SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਰਮਨਪ੍ਰੀਤ ਕੌਰ ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ ਹਾਜ਼ਰ ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਪ੍ਰੋਗਰਾਮ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ ਬਿਹਾਰ ਦੀ ਗੱਲ ਕਰਦੇ ਹਾਂ ਜੀ। ਬਿਹਾਰ ਦੇ ਵਿੱਚ ਪਹਿਲੇ ਪੜਾਅ ਦੀਆਂ ਵੋਟਾਂ ਜਿਹੜੀਆਂ ਉਹ ਖਤਮ ਹੋ ਗਈਆਂ ਨੇ ਤੇ ਸ਼ਾਮ 5 ਵਜੇ ਤੱਕ 60% ਤੋਂ ਵੱਧ ਵੋਟਾਂ ਪੈ ਗਈਆਂ ਜੀ।
ਬਿਲਕੁਲ ਜੀ ਬਿਲਕੁਲ, ਸ਼ਾਮ 5 ਵਜੇ ਤੱਕ 60% ਤੱਕ ਵੋਟਾਂ ਪਈਆਂ ਸੀ ਲੰਘੇ ਕੱਲ, ਪਰ ਉਸ ਤੋਂ ਬਾਅਦ ਇਹਨਾਂ ਵੋਟਾਂ ਦੇ ਬਾਰੇ ਮੁਕੰਮਲ ਜਾਣਕਾਰੀ ਆਈ ਵੀ ਭਾਈ ਕਿੰਨੇ ਵਜੇ ਤੱਕ ਕਿੰਨੀਆਂ ਪੈ ਗਈਆਂ। ਦੂਜੀ ਗੱਲ ਇਹ ਹੈ ਕਿ ਬਿਹਾਰ ਦੇ ਵਿੱਚ ਪਹਿਲੇ ਫੇਜ਼ ਦੇ ਵਿੱਚ 64.4% ਵੋਟਾਂ ਪਈਆਂ, ਯਾਨੀ ਕਿ ਲਗਭਗ ਤੁਸੀਂ 64.5% ਮੰਨ ਲਓ, 64.5% ਮੰਨਣਾ ਮੇਰੇ ਖਿਆਲ ਠੀਕ ਰਹੂਗਾ। ਅਗਲੀ ਗੱਲ ਹੈ ਜੀ ਕਿ 121 ਸੀਟਾਂ ਵਾਸਤੇ ਵੋਟਾਂ ਪਈਆਂ ਕੱਲ, 1300 ਤੇ ਕੁਝ ਉਮੀਦਵਾਰ ਆ ਜਿਨ੍ਹਾਂ ਦੀ ਕਿਸਮਤ ਇਸ ਵੇਲੇ ਮਸ਼ੀਨਾਂ ਦੇ ਵਿੱਚ ਬੰਦ ਹੋ ਗਈ ਆ। ਦੋ ਪੜਾਵਾਂ ਦੇ ਵਿੱਚ ਵੋਟਾਂ ਪੈਣੀਆਂ, ਪਹਿਲੇ ਪੜਾਅ ਦਾ ਕੱਲ ਕੰਮ ਨਿਕਲ ਗਿਆ ਤੇ ਹੁਣ ਦੂਜਾ ਪੜਾਅ ਹੈਗਾ ਜੀ 11 ਤਰੀਕ ਨੂੰ, ਤੇ ਇਹ ਨਤੀਜੇ ਆਉਣੇ ਦੋਵਾਂ ਪੜਾਵਾਂ ਦੇ ਜੀ 14 ਤਰੀਕ ਨੂੰ। ਤੇ ਅਗਲੀ ਗੱਲ ਹੈ ਜੀ ਕਿ ਪਿਛਲੀ ਵਾਰ ਜਦੋਂ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਸੀਗੀਆਂ 2020 ਦੇ ਵਿੱਚ ਬਿਹਾਰ 'ਚ, ਉਦੋਂ ਇਹ ਪਈਆਂ ਸੀ ਵੋਟਾਂ ਤਿੰਨ ਪੜਾਵਾਂ ਦੇ ਵਿੱਚ, ਐਤਕੀ ਪੈ ਰਹੀਆਂ ਦੋ ਪੜਾਵਾਂ ਦੇ ਵਿੱਚ। ਸੋ ਲੰਘੇ ਕੱਲ ਕੁਝ ਕੁ ਥਾਵਾਂ ਦੇ ਉੱਤੇ ਧੱਕਾ ਮੁੱਕੀ, ਇੱਟਾਂ ਵੱਟੇ ਮਾੜਾ ਮੋਟਾ ਕੁਝ ਹੋਇਆ, ਪਰ ਇਹ ਹੈ ਜੀ ਕਿ ਕੋਈ ਬਹੁਤੀ ਖਤਰਨਾਕ, ਕੋਈ ਬਹੁਤੀ ਵੱਡੀ, ਕੋਈ ਮੰਦਭਾਗੀ ਖਬਰ ਨਹੀਂ ਆਈ ਜਿਵੇਂ ਕਿ ਡਰ ਸੀਗਾ। ਬਿਹਾਰ ਦੇ ਵਿੱਚ ਪਹਿਲੇ ਪੜਾਅ ਦੇ ਵੋਟਾਂ ਪੈਣ ਤੋਂ ਬਾਅਦ ਤੇ ਪ੍ਰਧਾਨ ਮੰਤਰੀ ਮੋਦੀ ਨੇ ਆਸ ਦੇ ਨਾਲ ਇਹ ਗੱਲ ਕਹੀ ਆ, ਉਹ ਕਹਿੰਦੇ ਹਮੇਂ ਪੂਰਾ ਯਕੀਨ ਹੈ ਕਿ ਐਨਡੀਏ ਯਹਾਂ ਬਾਜ਼ੀ ਮਾਰ ਰਹਾ ਹੈ। ਉਹਨਾਂ ਨੇ ਇਹ ਗੱਲ ਕਹੀ ਵੀ ਜਿਹੜੇ ਪਹਿਲੇ ਪੜਾਅ ਦੀਆਂ ਵੋਟਾਂ ਪਈਆਂ ਤੇ ਇਹਦੇ ਵਿੱਚ ਐਨਡੀਏ ਨੂੰ ਭਰਵਾਂ ਹੁੰਗਾਰਾ ਮਿਲਿਆ, ਐਨਡੀਏ ਦੀ ਹੀ ਸਰਕਾਰ ਬਣਨੀ ਆ। ਦੂਜੀ ਗੱਲ ਇਹ ਹੈ ਕਿ ਨਤੀਸ਼ ਕੁਮਾਰ ਫੇਰ ਮੁੱਖ ਮੰਤਰੀ ਬਣਨਗੇ ਕਿ ਨਹੀਂ ਬਣਨਗੇ, ਇਹ ਇੱਕ ਸਵਾਲ ਬਣਿਆ ਪਿਆ। ਸੋ ਵੇਹਨੇ ਕੀ ਬਣਦਾ, ਪਰ ਕੱਲ 10 ਹੌਟ ਸੀਟਾਂ ਸੀ ਜਿਨ੍ਹਾਂ ਦੀਆਂ ਵੋਟਾਂ ਜਿਹੜੀਆਂ ਮੁਕੰਮਲ ਹੋਈਆਂ, ਉਹਨਾਂ ਵਿੱਚ ਤੇਜਸਵੀ ਯਾਦਵ ਵੀ ਆ, ਤੇਜ ਪ੍ਰਤਾਪ ਯਾਦਵ ਵੀ ਆ, ਕਈ ਹੋਰ ਵੱਖ-ਵੱਖ ਹਸਤੀਆਂ ਵੀ ਆ। ਸੋ ਇਸ ਤਰੀਕੇ ਦੇ ਵੇਰਵੇ ਆ। ਸੋ ਵੇਹਨੇ ਕੀ ਬਣਦਾ, ਪਰ ਇਹ ਗੱਲ ਆ ਵੀ ਪਹਿਲੇ ਪੜਾਅ ਦੀਆਂ ਵੋਟਾਂ 121 ਸੀਟਾਂ ਵਾਸਤੇ ਪੈ ਹਟੀਆਂ, ਦੂਜੇ ਪੜਾਅ ਦੀਆਂ ਵੋਟਾਂ ਹੁਣ ਪੈਣੀਆਂ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਉਹ ਜਿਹੜੀ ਮਾਡਲ ਦਾ, ਬ੍ਰਾਜ਼ੀਲੀਆਈ ਜਿਹੜੀ ਮਾਡਲ ਹੈ, ਉਹਦਾ ਜਿਹੜਾ ਰੌਲਾ ਪਿਆ ਹੋਇਆ, ਕਹਿੰਦੇ ਵੀ ਉਹ ਵੀ ਹੁਣ ਸਾਹਮਣੇ ਆ ਗਈ ਹੈ ਤੇ ਰਾਹੁਲ ਗਾਂਧੀ ਵੱਲੋਂ ਚੁੱਕੇ ਮੁੱਦੇ ਤੇ ਜਿਹੜੀ ਚੁੱਪੀ ਉਹ ਤੋੜੀ ਹੈ।
ਦੇਖੋ, ਆਪਾਂ ਕੱਲ੍ਹ ਦੀਆਂ ਖਬਰਾਂ ਦੇ ਵਿੱਚ ਇਹ ਗੱਲ ਕਹੀ ਸੀ ਕਿ ਬ੍ਰਾਜ਼ੀਲੀ ਮਾਡਲ ਆ ਜਿਹੜੀ, ਉਹਦਾ ਜ਼ਿਕਰ ਕੀਤਾ ਸੀਗਾ ਜੀ ਰਾਹੁਲ ਗਾਂਧੀ ਨੇ। ਹਰਿਆਣੇ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ, ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਕਿ ਭਾਈ ਇੱਕ ਬ੍ਰਾਜ਼ੀਲੀ ਮਾਡਲ ਆ, ਨਾਂ ਨਹੀਂ ਸੀ ਲਿਆ ਉਹਨਾਂ ਨੇ, ਇੱਕ ਬ੍ਰਾਜ਼ੀਲੀ ਮਾਡਲ ਜਿਹਦੀ ਫੋਟੋ ਉਹਨਾਂ ਨੇ ਸਕਰੀਨ ਦੇ ਉੱਤੇ ਦਿਖਾਈ ਵੀ ਸੋਨੀਪਤ ਦੇ ਰਾਈ ਖੇਤਰ ਦੇ ਵਿੱਚ 10 ਬੂਥਾਂ ਤੇ 22 ਵਾਰ ਵੋਟ ਇਹਨਾਂ ਦੀ ਪਈ ਆ।
ਇਹਨਾਂ ਦੀ ਫੋਟੋ ਨਾਲ ਪਾਈ ਗਈ ਆ, ਕਿਤੇ ਸਵੀਟੀ ਬਣ ਕੇ, ਕਿਤੇ ਕੋਈ ਹੋਰ ਨਾਂ ਦੇ ਉੱਤੇ ਪਾਈ ਗਈ ਆ, ਸੀਮਾ ਬਣ ਕੇ। ਸੋ ਇਸ ਤਰੀਕੇ ਦੇ ਨਾਲ ਵੇਰਵਾ ਆਇਆ। ਪਰ ਫਿਰ ਜਦੋਂ ਆਹ ਤਾਂ ਗੱਲ ਹੋ ਗਈ, ਕੁਝ ਕੁ ਸਮੇਂ ਬਾਅਦ ਬ੍ਰਾਜ਼ੀਲੀ ਮਾਡਲ ਆ ਜਿਹੜੀ ਉਹ ਸੋਸ਼ਲ ਮੀਡੀਆ ਦੇ ਉੱਤੇ ਆਈ ਤੇ ਲਾਈਵ ਹੋਈ। ਉਹਨੇ ਆਪਦੇ ਦਿਲ ਦੀਆਂ ਗੱਲਾਂ ਸਾਂਝੀਆਂ ਕੀਤੀਆਂ, ਉਹਨੇ ਬੜੀ ਹੈਰਾਨੀ ਪ੍ਰਗਟਾਈ ਆ। ਅਗਲੀ ਗੱਲ ਮਹੱਤਵਪੂਰਨ ਇਹ ਆ ਵੀ ਉਹ ਜਦੋਂ ਸਾਹਮਣੇ ਆਈ, ਉਹਨੇ ਕਿਹਾ ਜੀ ਕਿ ਮੇਰਾ ਨਾਂ ਹੈਗਾ ਲੋਰਿਸਾ, ਲੋਰਿਸਾ ਮੇਰਾ ਨਾਂ। ਉਹ ਕਹਿੰਦੀ ਜੀ ਜਿਹੜੀ ਮੇਰੀ ਫੋਟੋ ਵਰਤੀ ਗਈ ਹੈ ਨਾ, ਇਹ ਹੈਗੀ ਜੀ 18-20 ਸਾਲ ਦੀ ਸੀ ਉਦੋਂ ਮੈਂ, ਜਦੋਂ ਮੈਂ ਮਾਡਲਿੰਗ ਸ਼ੁਰੂ ਕੀਤੀ ਆ, ਇਹ ਉਦੋਂ ਦੀ ਇੱਕ ਸਾਈਟ ਤੋਂ ਚੁੱਕੀ ਗਈ ਫੋਟੋ ਆ। ਉਹ ਕਹਿੰਦੀ ਮੈਂ ਕਦੇ India ਆਈ ਨਹੀਂ, ਮੇਰੀ India ਦੀ ਰਾਜਨੀਤੀ ਵਿੱਚ ਕੋਈ ਦਿਲਚਸਪੀ ਨਹੀਂ। ਪਰ ਉਹ ਕਹਿੰਦੀ ਜੀ ਮੈਂ ਇਸ ਗੱਲ ਦੇ ਉੱਤੇ ਬਹੁਤ ਹੈਰਾਨ ਆ ਵੀ ਇਹ ਕੀ ਹੋਈ ਜਾਂਦਾ, ਮੇਰੇ ਨਾਂ ਦੇ ਉੱਤੇ ਵੋਟਾਂ ਦੀ ਲੜਾਈ ਹੋ ਰਹੀ ਆ। ਉਹ ਕਹਿੰਦੀ ਮੈਂ ਇਸ ਗੱਲ ਦੇ ਉੱਤੇ ਹੈਰਾਨ ਬਹੁਤ ਆ। ਉਹ ਕਹਿੰਦੀ ਜੀ ਕਿ ਦੇਖੋ ਨਾ, ਮੈਨੂੰ ਤਾਂ ਪਤਾ ਹੀ ਨਹੀਂ ਵੀ ਭਾਈ ਉੱਥੇ ਕੀ ਸਿਸਟਮ ਕੀ ਆ, ਰਾਜਨੀਤੀ ਦਾ ਸਿਸਟਮ ਕੀ ਆ, ਪਰ ਮੇਰੇ ਵੀ ਕੈਸੇ ਪਾਗਲ ਲੋਕ ਆ ਇਹ ਵੀ ਭਾਈ ਮੇਰੇ ਨਾਂ ਦੇ ਪਿੱਛੇ ਕਿਵੇਂ ਲੜਾਈਆਂ ਹੋ ਰਹੀਆਂ, ਮੇਰੇ ਨਾਂ ਦੇ ਉੱਤੇ ਵੋਟਾਂ ਪੈ ਰਹੀਆਂ। ਸੋ ਉਹਨੇ ਤਾਂ ਇਹਦੇ ਤੇ ਅਣਜਾਣਤਾ ਤੇ ਹੈਰਾਨੀ ਪ੍ਰਗਟਾਈ ਆ। ਪਰ ਕੁੱਲ ਮਿਲਾ ਕੇ ਗੱਲ ਇਹ ਆ ਵੀ ਰਾਹੁਲ ਗਾਂਧੀ ਨੇ ਇਹ ਮੁੱਦਾ ਚੁੱਕਿਆ, ਜਿਹਦਾ ਵਿੱਚ ਜ਼ਿਕਰ ਕੀਤਾ, ਉਹਨੇ ਸਾਹਮਣੇ ਆ ਕੇ ਆਪਦਾ ਸਪਸ਼ਟੀਕਰਨ ਦਿੱਤਾ। ਬੀਜੇਪੀ ਇਹ ਗੱਲ ਕਹਿੰਦੀ ਆ ਵੀ ਜੇਕਰ ਤੁਹਾਨੂੰ ਲੱਗਦਾ ਸੀ ਵੀ ਭਾਈ ਹਰਿਆਣੇ ਦੇ ਵਿੱਚ ਵੋਟਾਂ 'ਚ ਹੇਰਾਫੇਰੀ ਹੋਈ ਆ, ਤੇ ਹੁਣ ਤੱਕ ਤੁਸੀਂ ਚੋਣ ਕਮਿਸ਼ਨ ਦੇ ਕੋਲੇ ਕੋਈ ਸ਼ਿਕਾਇਤ ਕਿਉਂ ਨਾ ਦਰਜ ਕਰਵਾਈ, ਤੁਸੀਂ ਕੋਈ ਸਬੂਤ ਕਿਉਂ ਨਾ ਪੇਸ਼ ਕੀਤਾ, ਜਦੋਂ ਇੰਨੇ ਸਾਲ ਹੋ ਗਏ ਤੇ ਫਿਰ ਤੁਹਾਨੂੰ ਇਸ ਗੱਲ ਦਾ ਚੇਤਾ ਆਇਆ। ਸੋ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਹੋਈਆਂ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਉਧਰ Punjab ਯੂਨੀਵਰਸਿਟੀ ਦਾ ਮੁੱਦਾ ਹਰ ਰੋਜ਼ ਭਖਦਾ ਜਾ ਰਿਹਾ ਜੀ, ਉਪ ਰਾਸ਼ਟਰਪਤੀ ਤੱਕ ਪਹੁੰਚ ਗਿਆ ਜੀ ਹੁਣ ਇਹ ਮੁੱਦਾ।
ਦੇਖੋ ਜੀ, ਇੱਕ ਤਾਂ ਗੱਲ ਇਹ ਹੈ ਵੀ ਲੰਘੇ ਕੱਲ੍ਹ ਨਾ ਜਿਹੜੇ ਵਿਦਿਆਰਥੀ ਆ ਚੰਡੀਗੜ੍ਹ ਦੇ ਵਿੱਚ ਬੈਠੇ, ਇਸ ਯੂਨੀਵਰਸਿਟੀ ਨੂੰ ਬਚਾਉਣ ਦੇ ਲਈ, ਸਿੰਡੀਕੇਟ ਤੇ ਸੈਨੇਟ ਨੂੰ ਬਹਾਲ ਕਰਵਾਉਣ ਦੇ ਲਈ ਉਹਨਾਂ ਨੂੰ ਮਿਲਣ ਵਾਸਤੇ ਗਏ ਸੀਗੇ ਜੀ ਮੀਤ ਹੇਅਰ ਤੇ ਮਾਲਵਿੰਦਰ ਸਿੰਘ ਕੰਗ, ਦੋਵੇਂ ਆਮ ਆਦਮੀ ਪਾਰਟੀ ਦੇ ਵੱਲੋਂ ਲੋਕ ਸਭਾ ਦੇ ਮੈਂਬਰ ਆ। ਇਹਨਾਂ ਦੋਹਾਂ ਨੇ ਉੱਥੇ ਜਾ ਕੇ ਤੇ ਵਿਦਿਆਰਥੀਆਂ ਦਾ ਸਮਰਥਨ ਦੇਣਾ ਚਾਹਿਆ ਵੀ ਅਸੀਂ ਤੁਹਾਡੇ ਨਾਲ ਆ, ਪਰ ਵਿਦਿਆਰਥੀ ਕਲਪ ਗਏ। ਵਿਦਿਆਰਥੀਆਂ ਨੇ ਕੀਤੇ ਇਹਨਾਂ ਨੂੰ ਤਿੱਖੇ ਸਵਾਲ। ਉੱਥੇ ਵਿਦਿਆਰਥੀਆਂ ਨੇ ਇਹ ਗੱਲ ਕਹੀ ਵੀ ਜਦੋਂ ਕੇਜਰੀਵਾਲ ਨੂੰ ਕੋਈ ਮਾੜੀ ਮੋਟੀ ਗੱਲ ਵੀ ਹੁੰਦੀ ਹੈ, ਗ੍ਰਿਫਤਾਰ ਕਰਦੇ ਜਾਂ ਕੋਈ ਗੱਲ ਹੁੰਦੀ ਹੈ, ਤੁਸੀਂ 92 ਦੇ 92 ਜਿਹੜੇ ਉਹ ਤੁਰ ਪੈਂਦੇ ਹੁੰਦੇ ਆ ਗੱਡੀਆਂ ਭਰ ਕੇ ਤੇ ਅਸੀਂ ਵੀ ਪ੍ਰਦਰਸ਼ਨ ਕਰਨ ਚੱਲੇ ਆ, ਤੇ ਹੁਣ ਤੁਸੀਂ ਕਿਉਂ ਨਹੀਂ ਪ੍ਰਦਰਸ਼ਨ ਕਰਦੇਗੇ, ਤੁਸੀਂ ਹੁਣ ਕਿਉਂ ਚੁੱਪ ਵੱਟੀ ਬੈਠੇ ਆ, ਉਹ ਤੁਹਾਡੀਆਂ ਕਿਹੜੀਆਂ ਮਜਬੂਰੀਆਂ ਜਿਹਦੇ ਕਰਕੇ ਤੁਸੀਂ ਹੁਣ ਚੁੱਪ ਆ। ਸੋ ਉਹਨਾਂ ਨੇ ਇੱਥੇ ਮੀਤ ਹੇਅਰ ਨੂੰ ਤੇ ਮਾਲਵਿੰਦਰ ਕੰਗ ਨੂੰ ਸਵਾਲ ਹੀ ਇੰਨੇ ਕੀਤੇ ਆ ਤੇ ਭਾਈ ਉਹ ਬਹਿ ਬਹਿ ਕੇ ਆਪਦਾ ਨਿਕਲ ਗਏ ਉੱਥੋਂ। ਉਹਨਾਂ ਦੇ ਕੋਲੇ ਕੋਈ ਉੱਤਰ ਨਹੀਂ ਸੀਗਾ। ਉਹ ਉਹਨਾਂ ਨੇ ਇਹ ਗੱਲ ਕਹੀ ਦੋਵਾਂ ਨੇ, ਉਹ ਕਹਿੰਦੇ ਜੀ ਅਸੀਂ ਤਾਂ ਰਾਜਪਾਲ ਨੂੰ ਮਿਲ ਕੇ ਆਏ, ਹੁਣ ਰਾਜਪਾਲ ਨੂੰ ਮਿਲ ਕੇ ਆਏ ਆ, ਰਾਜਪਾਲ ਨੂੰ ਮਿਲ ਕੇ ਤੁਹਾਡੇ ਕੋਲੇ ਆਏ ਆ। ਤੇ ਮਤਲਬ ਇਹ ਜੀ ਕਿ ਮੁੱਦਾ ਕੱਲ੍ਹ ਗਰਮ ਹੋ ਗਿਆ ਸੀਗਾ ਤੇ ਇਸ ਗਰਮ ਮੁੱਦੇ ਦੇ ਵਿੱਚ ਉਹਨਾਂ ਨੇ ਬਹਿ ਬਹਿ ਕੇ ਨਿਕਲਣਾ ਠੀਕ ਸਮਝਿਆ। ਉਸ ਤੋਂ ਬਾਅਦ ਪਤਾ ਲੱਗਾ ਜੀ ਕਿ ਯੂਨੀਵਰਸਿਟੀ ਬਚਾਓ ਮੋਰਚਾ ਜਿਹੜਾ, ਉਹਨੇ ਇਹ ਗੱਲ ਕਹੀ ਹੈ ਜੀ ਕਿ ਬੀਜੇਪੀ ਦੇ ਕਿਸੇ ਵੀ ਨੇਤਾ ਨੂੰ ਵੜਨ ਨਹੀਂ ਦਿੱਤਾ ਜਾਊਗਾ ਤੇ ਬਾਕੀ ਇਹ ਜਿਹੜੇ ਉਹਨਾਂ ਨੂੰ ਇੱਥੇ ਅਸੀਂ ਜੀ ਆਇਆਂ ਨੂੰ ਕਵਾਂਗੇ, ਕਿਉਂਕਿ ਉਹ ਕਹਿੰਦੇ ਜੀ ਦੇਖੋ ਅਸੀਂ ਸਮਰਥਨ ਵੀ ਲੈਣਾ। ਪਰ ਗੱਲ ਕੁੱਲ ਮਿਲਾ ਕੇ ਇਹ ਆ ਵੀ ਲੀਡਰਾਂ ਦੇ ਲਈ ਇਸ ਵੇਲੇ ਤਰਨਤਾਰਨ ਦੀ ਚੋਣ ਵੱਧ ਜ਼ਰੂਰੀ ਹੋਈ ਪਈ ਆ। ਇਹਨਾਂ ਦੇ ਲਈ ਇਹ ਥਾਂ ਜਿਹੜੀ ਆ Punjab ਯੂਨੀਵਰਸਿਟੀ, ਉਹਦੇ ਵਿੱਚੋਂ Punjab ਮਨਫੀ ਹੋ ਰਿਹਾ, ਇਹ ਘੱਟ ਜ਼ਰੂਰੀ ਲੱਗਦਾ। ਇਹਨਾਂ ਨੂੰ ਇਹ ਨਹੀਂ ਪਤਾ ਵੀ ਭਾਈ ਚੋਣ ਤਾਂ ਫੇਰ ਆ ਜਾਣੀ ਆ, ਯੂਨੀਵਰਸਿਟੀ ਇੱਕ ਵਾਰੀ ਗਈ ਇਹ ਨਹੀਂ ਫੇਰ ਆਉਣੀ। ਸੋ ਵਿਦਿਆਰਥੀ ਇਸ ਗੱਲੋਂ ਕਲਪੇ ਬੈਠੇ ਆ ਵੀ ਭਾਈ ਇੱਥੇ ਨੇਤਾ ਜਿਹੜੇ ਉਹਨਾਂ ਨੇ ਸਿਰਫ ਤੇ ਸਿਰਫ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਕੀਤੀ ਆ, ਇਹ ਕੋਈ ਦਿਲੀ ਤੌਰ ਦੇ ਉੱਤੇ ਆ ਨਹੀਂ ਰਹੇ, ਇਹ ਸਿਰਫ ਗੱਲਾਂ ਕਰ ਰਹੇ ਆ, ਤੁਹਾਡੇ ਨਾਲ ਹਾਂ, ਤੁਸੀਂ ਬੇਫਿਕਰ ਰਹੋ, ਤੁਹਾਡੇ ਨਾਲ ਸਾਂ, ਤੁਹਾਡੇ ਨਾਲ ਹੀ ਰਹਾਂਗੇ, ਵੀ ਆਹ ਗੱਲਾਂ ਕਰੀ ਜਾਂਦੇ ਆ, ਪਰ ਕੀਤਾ ਇਹਨਾਂ ਨੇ ਹੁਣ ਤੱਕ ਕੁਝ ਨਹੀਂ ਗਾ ਜੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਉਧਰ ਗੁਰੂ ਤੇਗ ਬਹਾਦਰ ਸਾਹਿਬ ਦੀ ਫੋਟੋ ਦੇ ਉੱਤੇ ਕਾਂਗਰਸੀ ਆਗੂਆਂ ਦੀ ਫੋਟੋ ਦਾ ਮੁੱਦਾ ਕਹਿੰਦੇ ਬਹੁਤ ਜ਼ਿਆਦਾ ਭਖਿਆ ਹੋਇਆ ਜੀ ਇਸ ਵੇਲੇ।
ਹਾਂਜੀ, ਗੱਲ ਇਹ ਜੀ ਕਿ ਦੇਖੋ ਜਿਹੜੇ ਨਾ ਕਾਂਗਰਸੀ ਆਗੂ ਆ ਉਹ ਨਿੱਤ ਨਵੇਂ ਵਿਵਾਦ ਦੇ ਵਿੱਚ ਪੈਂਦੇ ਆ, ਨਿੱਤ ਹੀ ਨਵੇਂ ਵਿਵਾਦ ਦੇ ਵਿੱਚ, ਤੇ ਉਹਨਾਂ ਦੀ ਇਹ ਜਿਹੜੇ ਵਿਵਾਦਾਂ ਦੀ ਗੱਲ ਕਹਾਣੀ ਆ ਇਹ ਕੋਈ ਨਵੀਂ ਵੀ ਨਹੀਂ ਆ। ਇਹ ਕਾਂਗਰਸ ਤੇ ਵਿਵਾਦ ਮੇਰਾ ਖਿਆਲ ਆ ਵੀ ਇੱਕ ਦੂਜੇ ਦੇ ਪੂਰਕ ਹੀ ਆ, ਇਹ ਕੋਈ ਨਵੀਂ ਗੱਲ ਵੀ ਨਹੀਂ ਹੈਗੀ। ਦੂਜੀ ਗੱਲ ਇਹ ਆ ਵੀ ਕਾਂਗਰਸ ਦੀ ਇੱਕ ਸਟੇਜ ਲੱਗੀ ਹੋਈ ਆ, ਉਸ ਸਟੇਜ ਦੇ ਉੱਤੇ ਬੋਰਡ ਲੱਗੇ ਹੋਏ ਆ, ਫਲੈਕਸ ਜਿਹਨੂੰ ਆਪਾਂ ਕਹਿ ਦਿੰਦੇ ਆ। ਉਹ ਫਲੈਕਸ ਦੇ ਉੱਤੇ ਪਤਾ ਲੱਗਾ ਜੀ ਕਿ ਇੱਕ ਤਾਂ ਸਭ ਤੋਂ ਟੌਪ ਦੇ ਉੱਤੇ ਤਾਂ ਮੈਂ ਵੀ ਦੇਖੀ ਉਹ ਫੋਟੋ, ਉਹ ਟੌਪ ਦੇ ਉੱਤੇ ਹੈਗੀ ਜੀ ਰਾਹੁਲ ਗਾਂਧੀ, ਸੋਨੀਆ ਗਾਂਧੀ ਤੇ ਬਾਕੀ ਕਾਂਗਰਸੀ ਆਗੂਆਂ ਦੀ ਫੋਟੋ। ਉਹਦੇ ਥੱਲੇ ਫੋਟੋ ਲੱਗੀ ਹੋਈਆਂ ਗੁਰੂ ਤੇਗ ਬਹਾਦਰ ਸਾਹਿਬ ਦੀ ਤੇ ਭਾਈ ਜੈਤਾ ਜੀ ਦੀ। ਤੇ ਉਹ ਹੁਣ ਸੁਖਬੀਰ ਸਿੰਘ ਬਾਦਲ ਨੇ ਮੁੱਦਾ ਚੁੱਕਿਆ ਵੀ ਇਹਨਾਂ ਨੂੰ ਇਸ ਗੱਲ ਦੀ ਵੀ ਅਕਲ ਨਹੀਂ ਆ ਕਿ ਗੁਰੂ ਸਾਹਿਬ ਦੀ ਤਸਵੀਰ ਕਿੱਥੇ ਲਾਉਣੀ ਹੈ ਤੇ ਆਪਣੀ ਕਿੱਥੇ ਲਾਉਣੀ ਹੈ। ਕੀ ਇਹ ਲੋਕ ਗੁਰੂ ਸਾਹਿਬ ਦੇ ਸਿਰ ਦੇ ਉੱਤੇ ਬਹਿਣਗੇ? ਕੀ ਇਹਨਾਂ ਨੂੰ ਇਸ ਤਰੀਕੇ ਦੇ ਨਾਲ ਇਹ ਫੋਟੋ ਲਾਉਣੀ ਚਾਹੀਦੀ ਹੈ? ਉਹਨਾਂ ਨੇ ਇਹ ਸਵਾਲ ਕੀਤੇ ਆ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਇਸ ਤਰੀਕੇ ਦੇ ਨਾਲ ਇਹਨਾਂ ਨੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਆ, ਇਹ ਇਹਨਾਂ ਦੇ ਸਿਰ ਦੇ ਉੱਤੇ ਬਹਿਣਾ ਚਾਹੁੰਦੇ ਆ। ਸੋ ਆਹ ਗੱਲ ਹੋਈ ਆ। ਹੁਣ ਆਹ ਗੱਲ ਛਿੜ ਪਈ ਆ। ਕੁਛ ਦਿਨ ਪਹਿਲਾਂ ਆਪਾਂ ਜਾਣਦੇ ਆ ਕਿ ਰਾਜਾ ਵੜਿੰਗ ਦੇ ਵੱਲੋਂ ਜਿਹੜੀ ਗੱਲ ਕਹੀ ਸੀ ਉਹਦਾ ਰੌਲਾ ਪੈ ਗਿਆ। ਰਾਜਾ ਵੜਿੰਗ ਨੇ ਬੂਟਾ ਸਿੰਘ, ਜਿਹੜੇ ਸਰਦਾਰ ਬੂਟਾ ਸਿੰਘ ਨੇ ਸਾਬਕਾ ਮੰਤਰੀ, ਦੁਨੀਆ ਦੇ ਉੱਤੇ ਨਹੀਂ, ਸਾਬਕਾ ਗ੍ਰਹਿ ਮੰਤਰੀ, ਉਹਨਾਂ ਨੂੰ ਕਾਲਾ ਜਿਹਾ ਕਹਿਤਾ ਸੀਗਾ ਵੀ ਇੱਕ ਕਾਲਾ ਜਿਹਾ ਬੰਦਾ 6 ਫੁੱਟ ਉੱਚਾ ਖੰਭੇ ਥੱਲੇ ਬਹਿ ਕੇ ਪੜ੍ਹਦਾ ਸੀ ਤੇ ਉਸ ਬੰਦੇ ਨੂੰ ਕਾਂਗਰਸ ਨੇ ਤੇ ਗ੍ਰਹਿ ਮੰਤਰੀ ਬਣਾਇਆ। ਤੇ ਬੂਟਾ ਸਿੰਘ ਦੇ ਪੁੱਤ ਦੀ ਸ਼ਿਕਾਇਤ ਦੇ ਉੱਤੇ ਰਾਜਾ ਵੜਿੰਗ ਦੇ ਉੱਤੇ SC ST act ਦੇ ਤਹਿਤ ਪਰਚਾ ਦਰਜ ਹੋ ਗਿਆ। ਸੋ ਇਸ ਤਰੀਕੇ ਦੀਆਂ ਗੱਲਾਂ ਸਾਹਮਣੇ ਆਈਆਂ। ਸੋ ਵੇਹਨੇ ਕੀ ਬਣਦਾ ਭਾਈ, ਪਰ ਇੱਥੇ ਤਰਨਤਾਰਨ ਦੇ ਵਿੱਚ ਉਲਾਂਭੇ, ਖਿੱਚ ਧੂਹ, ਚੰਗਾ ਮਾੜਾ ਕਹਿਣ ਦੀ ਗੱਲ ਉਹ ਸਾਰੀ ਇਸ ਵੇਲੇ ਗਰਮ ਆ। ਹੁਣ ਤੁਸੀਂ ਇਹ ਦੇਖੋ ਵੀ ਇੱਥੇ ਮੁੱਦੇ ਦੀ ਗੱਲ ਕੋਈ ਨਹੀਂ ਹੋਈ, ਜਦੋਂ ਤੋਂ ਇੱਥੇ ਵੋਟਾਂ ਦਾ ਪ੍ਰਚਾਰ ਸ਼ੁਰੂ ਹੋਇਆ, ਇੱਥੇ ਮੁੱਦਾ ਵੀ ਹੋਣੀ ਚੋਣ ਆ ਇਹ। ਤਰਨਤਾਰਨ ਦੇ ਲੋਕਾਂ ਨੇ ਵੀ ਕੋਈ ਸਵਾਲ ਨਹੀਂ ਕੀਤਾ, ਤਰਨਤਾਰਨ ਦੇ ਲੋਕਾਂ ਦੇ ਲਈ ਕੋਈ ਵਾਅਦਾ ਵੀ ਨਹੀਂ ਕੀਤਾ ਵੀ ਅਸੀਂ ਆਹ ਕੁਝ ਕਰ ਦਿਆਂਗੇ। ਜਿਹੜਾ ਮਰਜ਼ੀ ਜਿੱਤ ਜੇ, ਹੋਣਾ ਇੱਥੇ ਕੱਖ ਵੀ ਨਹੀਂਗਾ, ਇਹ ਵੀ ਗੱਲ ਆ। ਪਰ ਗੱਲ ਇਹ ਜੀ ਕਿ ਪਹਿਲਾਂ ਤਾਂ ਇੱਥੇ ਰੌਲਾ ਪਈ ਗਿਆ ਜੀ ਪੰਥ ਦੀ ਗੱਲ ਕਰੋ ਵੀ ਇੱਥੇ ਪੰਥ ਤੋਂ ਬਿਨਾਂ ਵੋਟ ਨਹੀਂ ਪੈਣੀ, ਇੱਥੇ ਸਿਰਫ ਸਾਰੇ ਦਾਅਵਾ ਕਰੀ ਗਏ ਅਸੀਂ ਪੰਥ ਦੇ ਨਾਲ ਆ। ਹੁਣ ਸਾਰੇ ਜਣੇ ਲੱਗੇ ਪਏ ਜੀ ਰਾਜਾ ਵੜਿੰਗ ਨੇ ਐ ਕਿਵੇਂ ਕਹਿਤਾ, ਤੇ ਤਰਨਤਾਰਨ ਦੇ ਮੁੱਦੇ ਕਿੱਥੇ ਗਏ? ਨਾ ਲੋਕਾਂ ਨੇ ਸੋਚਿਆ, ਨਾ ਨੇਤਾ ਨੇ ਸੋਚਿਆ ਜੀ।
ਬਿਲਕੁਲ ਸਹੀ ਤੁਹਾਡੀ ਗੱਲ ਹੈ ਟਹਿਣਾ ਸਾਹਿਬ, ਮੁੱਦੇ ਗਾਇਬ ਨੇ, ਮੁੱਦਿਆਂ ਵੱਲ ਕਿਸੇ ਦਾ ਕੋਈ ਖਿਆਲ ਨਹੀਂ। ਖੈਰ, ਡੀਆਈਜੀ ਭੁੱਲਰ ਦੀ ਗੱਲ ਕਰਦੇ ਹਾਂ ਜੀ, ਕਹਿੰਦੇ ਇੱਕ ਵਾਰ ਫਿਰ ਤੋਂ ਰਿਮਾਂਡ ਤੇ ਲਿਆ ਉਹਨਾਂ ਨੂੰ ਤੇ ਦਲਾਲ ਜਿਹੜਾ ਉਹਨੂੰ ਨਿਆਂਇਕ ਹਿਰਾਸਤ ਦੇ ਵਿੱਚ ਭੇਜਿਆ ਗਿਆ ਜੀ।
ਹਾਂ ਬਿਲਕੁਲ ਜੀ, ਇੱਕ ਨਾ ਨਵੀਂ ਜਾਣਕਾਰੀ ਆਈ ਆ ਕਿ ਜਿਹੜਾ ਇਹ ਦਲਾਲ ਆ ਨਾ, ਉਹਨੂੰ ਵੀ ਪਤਾ ਲੱਗਾ ਵੀ ਭਾਈ ਇਹਨਾਂ ਨੇ ਉੱਥੇ ਲੈ ਲਿਆ ਜੀ, ਰਿਮਾਂਡ ਦੇ ਉੱਤੇ ਲੈ ਲਿਆ। ਰਿਮਾਂਡ ਦੇ ਉੱਤੇ ਦਲਾਲ 4 ਦਿਨ ਦੇ ਲਈ ਤੇ ਡੀਆਈਜੀ ਭੁੱਲਰ ਆ ਜਿਹੜਾ ਉਹ 5 ਦਿਨ ਦੇ ਲਈ, ਇਹ ਦੋਵੇਂ ਜਣੇ ਰਿਮਾਂਡ ਦੇ ਉੱਤੇ ਲੈ ਲਏ ਆ। ਤੇ ਇਹਨਾਂ ਦੋਵਾਂ ਨੂੰ ਕਹਿੰਦੇ ਜੀ ਆਹਮੋ ਸਾਹਮਣੇ ਬਿਠਾ ਕੇ ਵੀ ਗੱਲਬਾਤ ਕੀਤੀ ਗਈ ਸੀ। ਹੁਣ ਪਤਾ ਲੱਗਾ ਜੀ ਇਹਨਾਂ ਦੇ ਕੋਲੋਂ ਕੁਝ ਕੁ ਹੋਰ ਖੁਲਾਸੇ ਕਰਵਾਏ ਜਾਣਗੇ, ਕੁਝ ਕੁ ਹੋਰ ਜਾਣਕਾਰੀਆਂ ਇਕੱਤਰ ਕਰਨ ਦੀ ਤਿਆਰੀ ਆ। ਵੇਖਦੇ ਭਾਈ ਉਹ ਕਿਹੜੀਆਂ-ਕਿਹੜੀਆਂ ਤਿਆਰੀਆਂ ਹੋਣਗੀਆਂ, ਪਰ ਕੁੱਲ ਮਿਲਾ ਕੇ ਗੱਲ ਇਹ ਆ ਵੀ ਜਿਸ ਤਰੀਕੇ ਦੇ ਨਾਲ ਇਹ ਮੁੱਦਾ ਉੱਠਿਆ ਤੇ ਇਹ ਮੁੱਦਾ ਮੇਰਾ ਖਿਆਲ ਆ ਵੀ ਕਈਆਂ ਨੂੰ ਲੈ ਬੈਠੂਗਾ, ਮੈਨੂੰ ਨਿੱਜੀ ਤੌਰ ਤੇ ਲੱਗਦਾ ਇਹ ਆ, ਕਿਉਂਕਿ ਲਗਾਤਾਰ ਹੀ ਇਹ ਖਬਰਾਂ ਆਉਂਦੀਆਂ ਵੀ ਭਾਈ ਹੁਣ ਇੱਕ ਫਲਾਣੇ ਦਾ ਨਾਂ ਸਾਹਮਣੇ ਆ ਰਿਹਾ, ਹੁਣ ਫਲਾਣੇ ਦਾ ਨਾਂ ਸਾਹਮਣੇ ਆ ਰਿਹਾ। ਸੋ ਇਹਨਾਂ ਗੱਲਾਂ ਦੇ ਕਰਕੇ ਪ੍ਰਤੀਤ ਹੁੰਦਾ ਵੀ ਸ਼ਾਇਦ ਕੁਝ ਨਾ ਕੁਝ ਹੋਰ ਹੋਊਗਾ। ਸੋ ਇਹ ਵੀ ਪਤਾ ਲੱਗਾ ਵੀ ਭਾਈ ਕੱਲ੍ਹ ਅਦਾਲਤ ਦੇ ਵਿੱਚ, CBI ਦੀ ਵਿਸ਼ੇਸ਼ ਅਦਾਲਤ ਦੇ ਵਿੱਚ ਬਹਿਸ ਬਹੁਤ ਹੋਈ ਆ, ਕਿਉਂਕਿ ਉੱਥੇ ਅਦਾਲਤ ਦੇ ਵਿੱਚ ਇਹ ਗੱਲ ਕਹੀ ਗਈ ਆ ਇਧਰ ਭੁੱਲਰ ਦੇ ਵਕੀਲਾਂ ਦੇ ਵੱਲੋਂ ਕਿ ਤੁਹਾਡੇ ਕੋਲੇ ਤਾਂ ਕੋਈ CBI ਦੇ ਕੋਲੇ ਤਾਂ ਅਧਿਕਾਰ ਹੀ ਹੈ ਨਹੀਂ, ਅਧਿਕਾਰ ਹੀ ਹੈ ਨਹੀਂ ਗਾ ਇਸ ਗੱਲ ਦਾ ਕਿ ਭਾਈ ਤੁਸੀਂ Punjab ਦੇ ਵਿੱਚ ਆ ਕੇ ਇਉਂ ਕਾਰਵਾਈ ਕਰੋ, ਤੇ ਇਹ ਤਾਂ ਕਾਰਵਾਈ ਜਿਹੜੀ ਉਹ ਸੂਬਾਈ ਅਧਿਕਾਰੀਆਂ ਦੀ ਬਣਦੀ ਆ। ਉਹਨਾਂ ਨੇ ਅੱਗੋਂ CBI ਅਧਿਕਾਰੀਆਂ ਨੇ ਗੱਲ ਕਹੀ ਹੈ ਵੀ ਕਿਉਂ ਨਹੀਂ ਇੱਥੇ ਅਧਿਕਾਰ ਹੈਗਾ, ਜੇਕਰ ਸਾਡੇ ਕੋਲੇ ਕੋਈ ਸ਼ਿਕਾਇਤ ਆਉਂਦੀ ਆ ਅਸੀਂ ਉਸ ਸ਼ਿਕਾਇਤ ਦੀ ਤਫਤੀਸ਼ ਕਰਦੇ ਹਾਂ, ਉਹਦੀ ਪੜਤਾਲ ਦੇ ਵਿੱਚ ਜਦੋਂ ਪਤਾ ਲੱਗਦਾ ਵੀ ਸ਼ਿਕਾਇਤ ਸਹੀ ਹੈ ਤੇ ਫਿਰ ਸਾਨੂੰ ਕਾਰਵਾਈ ਕਰਨ ਦਾ ਅਧਿਕਾਰ ਆ, ਫਿਰ CBI ਹੈ ਕਾਹਦੇ ਵਾਸਤੇ ਆ। ਮਤਲਬ ਕੁੱਲ ਮਿਲਾ ਕੇ ਇਹ ਆ ਵੀ ਮੁੱਦਾ ਬਹੁਤ ਵੱਡਾ ਬਣਿਆ ਪਿਆ, ਵੇਖਦੇ ਆ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਉਧਰ ਕਹਿੰਦੇ ਕਿ ਵਰਲਡ ਕੱਪ ਜਿੱਤਣ ਵਾਲੀਆਂ ਜਿਹੜੀਆਂ ਕੁੜੀਆਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਮਿਲੀਆਂ ਨੇ ਜੀ, ਕੀ ਕਿਹਾ ਉਹਨਾਂ ਨੇ?
ਦੇਖੋ, ਪ੍ਰਧਾਨ ਮੰਤਰੀ ਮੋਦੀ ਸਾਹਿਬ ਦੇ ਮੇਰਾ ਖਿਆਲ ਵੀ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਵੀ ਤੇ ਇਹ ਹੁਣ ਤਸਵੀਰਾਂ ਪੈ ਗਈਆਂ, ਵੀਡੀਓ ਪੈ ਗਈਆਂ। ਇਹ ਜਿਹੜੀਆਂ ਵਰਲਡ ਕੱਪ ਜਿੱਤਣ ਵਾਲੀਆਂ ਕੁੜੀਆਂ, ਇਹਨਾਂ ਨੇ ਬਹੁਤ ਮਾਰਕਾ ਮਾਰਿਆ, ਇਹਨਾਂ ਨੇ ਕਮਾਲ ਕੀਤੀ ਆ, ਇਹਨਾਂ ਨੇ ਬੱਲੇ ਬੱਲੇ ਕਰਵਾਤੀ ਆ। ਤੇ ਹੁਣ ਇਹ ਕੁੜੀਆਂ ਜਿਹੜੀਆਂ ਮਿਲ ਕੇ ਆਈਆਂ ਇੱਧਰ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੂੰ, ਸਾਰੀਆਂ ਕੁੜੀਆਂ, ਪੂਰੀ ਦੀ ਪੂਰੀ ਟੀਮ ਕਹਿਣ ਦਾ ਭਾਵ, ਇਹਦੇ ਵਿੱਚ ਪੰਜਾਬਣਾਂ ਵੀ ਸੀ, ਬਾਕੀ ਵੀ ਆ, ਕੋਚ ਵੀ ਸੀ, ਸਾਰੇ ਹੀ ਸੀਗੇ। ਸੋ ਪ੍ਰਧਾਨ ਮੰਤਰੀ ਦੇ ਨਾਲ ਇਹਨਾਂ ਨੇ ਹਲਕੀਆਂ ਫੁਲਕੀਆਂ ਗੱਲਾਂ ਵੀ ਕੀਤੀਆਂ, ਹਾਸੇ ਠੱਠੇ ਵਾਲੀਆਂ ਗੱਲਾਂ ਵੀ ਕੀਤੀਆਂ। ਇੱਕ ਖਿਡਾਰਨ ਨੇ ਤਾਂ ਇਹ ਵੀ ਪੁੱਛਿਆ ਵੀ ਪ੍ਰਧਾਨ ਮੰਤਰੀ ਸਾਹਿਬ ਆਪ ਹਮੇਂ ਆਪਣੀ ਸਕਿਨ ਕਾ ਰਾਜ਼ ਬਤਾਏਂ, ਆਪ ਇਤਨਾ ਗਲੋ ਕਰਤੇ ਹੋ। ਸੋ ਇਸ ਤਰੀਕੇ ਦੀਆਂ ਹਲਕੀਆਂ ਫੁਲਕੀਆਂ ਗੱਲਾਂ ਵੀ ਹੋਈਆਂ।
ਗੱਲ ਕੁੱਲ ਮਿਲਾ ਕੇ ਜੀ ਪ੍ਰਧਾਨ ਮੰਤਰੀ ਸਾਹਿਬ ਨੇ ਇਹਨਾਂ ਦੇ ਨਾਲ ਗੱਲਾਂ ਬਾਤਾਂ ਬੜੇ ਸੋਹਣੇ ਮਾਹੌਲ 'ਚ ਕੀਤੀਆਂ, ਇਹਨਾਂ ਨੂੰ ਸ਼ਾਬਾਸ਼ ਦਿੱਤੀ ਹੈ, ਇਹਨਾਂ ਦੇ ਉੱਤੇ ਮਾਣ ਕੀਤਾ, ਇਹਨਾਂ ਦੇ ਉੱਤੇ ਮਾਣ ਕਰਨਾ ਵੀ ਚਾਹੀਦਾ। ਤੇ ਇਹ ਗੱਲ ਕਹੀ ਆ ਵੀ ਪੂਰਾ ਦੇਸ਼ ਤੁਹਾਡੇ ਤੇ ਖੁਸ਼ ਆ, ਤੁਸੀਂ ਬਹੁਤ ਕਮਾਲ ਕੀਤੀ ਆ, ਤੁਸੀਂ Bharat ਦਾ ਨਾਂ ਹੋਰ ਉੱਚਾ ਕੀਤਾ, ਸਾਨੂੰ ਤੁਹਾਡੇ ਤੇ ਮਾਣ ਆ। ਇਹ ਗੱਲਾਂ ਹੋਈਆਂ ਜੀ।
ਜੀ ਟਹਿਣਾ ਸਾਹਿਬ, ਇੱਕ ਬੜੀ ਹੈਰਾਨ ਕਰਦੀ ਖਬਰ ਸਾਹਮਣੇ ਆਈ ਹੈ ਜੀ, ਕਹਿੰਦੇ ਖੰਭੇ ਦੇ ਨਾਲ ਬੰਨ੍ਹ ਕੇ ਇੱਕ ਮੁੰਡੇ ਨੂੰ ਕੁੱਟਿਆ ਤੇ ਉਹਦੇ ਮੂੰਹ ਤੇ ਲਿਖਿਆ ਹੈ ਚੋਰ। ਇਹ ਕਿੱਥੋਂ ਦੀ ਖਬਰ ਹੈ ਜੀ, ਕੀ ਹੈ ਮਾਮਲਾ ਪੂਰਾ?
ਇਹ ਜੀ ਫਾਜ਼ਿਲਕਾ ਦੇ ਵੱਲੋਂ ਆਈ ਆ। ਫਾਜ਼ਿਲਕਾ ਦੇ ਵਿੱਚ ਹੈਗਾ ਜੀ ਜਲਾਲਾਬਾਦ ਖੇਤਰ, ਉੱਥੋਂ ਦੀ ਇਹ ਖਬਰ ਆ। ਉੱਥੇ ਖੰਭੇ ਦੇ ਨਾਲ ਇੱਕ ਮੁੰਡੇ ਨੂੰ ਬੰਨ੍ਹ ਕੇ ਤੇ ਉਹਦੇ ਮੂੰਹ ਦੇ ਉੱਤੇ ਲਿਖਿਆ ਗਿਆ ਜੀ ਚੋਰ। ਇੱਕ ਉਹ ਹਿੰਦੀ ਫਿਲਮ ਨਹੀਂ ਸੀਗੀ, ਮੇਰਾ ਖਿਆਲ ਆ ਵੀ ਇਹ ਉਹਦੇ ਤੋਂ ਪ੍ਰਭਾਵਿਤ ਹੋ ਕੇ ਹਰਕਤ ਕੀਤੀ ਇਹਨਾਂ ਨੇ। ਹਾਲਾਂਕਿ ਮੈਂ ਇਹਦੇ ਨਾਲ ਸਹਿਮਤ ਨਹੀਂ, ਚੋਰੀ ਨਾਲ ਵੀ ਨਹੀਂ ਸਹਿਮਤ ਤੇ ਜੋ ਇਹਨਾਂ ਨੇ ਕੀਤਾ ਹੈਗਾ ਤੇ ਮੈਂ ਉਹਦੇ ਨਾਲ ਵੀ ਨਹੀਂ ਸਹਿਮਤ। ਪਰ ਗੱਲ ਇਹ ਜੀ ਕਿ ਇਹ ਜਿਹੜੀ ਖਬਰ ਆ ਇਹ ਜਲਾਲਾਬਾਦ ਤੋਂ ਆਈ ਆ। ਇੱਥੇ ਨਾ ਇੱਕ ਮੁੰਡਾ, ਨੌਜਵਾਨ ਮੁੰਡਾ, ਉਹਨੇ ਇੱਕ ਜੂਸ ਦੀ ਦੁਕਾਨ ਤੇ ਚੋਰੀ ਕਰ ਲਈ। ਚੋਰੀ ਕੀਤੀ ਜੀ ਲਗਭਗ 2000 ਰੁਪਏ ਦੀ। ਦੁਕਾਨਦਾਰ ਕਿਤੇ ਪਿਸ਼ਾਬ ਕਰਨ ਗਿਆ ਤੇ ਇਹਨੇ ਜੀ ਬਾਅਦ ਦੇ ਵਿੱਚ ਪਤਾ ਲੱਗਾ ਜੀ ਇੱਥੋਂ ਤੇ 2000 ਰੁਪਇਆ ਉਹਦੇ ਗੱਲੇ ਦੇ ਵਿੱਚੋਂ ਚੱਕ ਲਿਆ। ਲੋਕਾਂ ਨੇ ਦੇਖ ਲਿਆ, ਇਹ ਚਲੋ ਪੈਸੇ ਚੱਕ ਕੇ ਭੱਜ ਗਿਆ। ਫਿਰ ਇਹ 2-3 ਦਿਨਾਂ ਬਾਅਦ ਜਾਂ ਅਗਲੇ ਦਿਨ ਫਿਰ ਉਹਦਾ ਉਸ ਪਾਸੇ ਹੀ ਆਇਆ, ਸ਼ਾਇਦ ਦੁਬਾਰਾ ਚੋਰੀ ਕਰਨ ਆਇਆ ਹੋਵੇ। ਲੋਕਾਂ ਨੇ, ਦੁਕਾਨਦਾਰ ਨੇ ਇਹਨੂੰ ਪਛਾਣ ਲਿਆ ਤੇ ਫਿਰ ਇਹਨੂੰ ਫੜ ਕੇ ਤੇ ਖੰਭੇ ਨਾਲ ਬੰਨ੍ਹ ਲਿਆ। ਇਹਨੂੰ ਫਿਰ ਬਹੁਤ ਕੁੱਟਿਆ। ਕੁੱਟਣ ਤੋਂ ਬਾਅਦ ਕਹਿੰਦੇ ਜਿਹੜੀ ਚੰਗੀ ਮਿੱਟੀ ਝਾੜ ਕੇ ਤੇ ਫਿਰ ਇਹਦੀ ਵੀਡੀਓ ਵੀ ਬਣਾਈ। ਵੀਡੀਓ ਬਣਾਉਂਦੇ ਇਹਦੇ ਮੂੰਹ ਦੇ ਉੱਤੇ ਲਿਖਿਆ ਜੀ ਮੈਂ ਚੋਰ ਹਾਂ, ਤੇ ਇਹ ਵੀ ਕਾਲੇ ਮਾਰਕਰ ਦੇ ਨਾਲ ਉਹਨਾਂ ਨੇ ਇਹ ਲਿਖਿਆ। ਸੋ ਇਹ ਹੁਣ ਵੀਡੀਓ ਬਹੁਤ ਵੱਡੇ ਪੱਧਰ ਤੇ ਵਾਇਰਲ ਹੋ ਗਈ ਆ। ਸੋ ਇਸ ਤਰੀਕੇ ਦਾ ਵੇਰਵਾ ਸਾਹਮਣੇ ਆਇਆ। ਤੇ ਦੇਖੋ, ਉਹਨੇ ਚੋਰੀ ਕੀਤੀ, ਇਹ ਵੀ ਗਲਤ ਗੱਲ ਆ। ਉਹਦੀ ਮਿੱਟੀ ਝਾੜ ਹੀ ਦੇਣੀ ਚਾਹੀਦੀ ਸੀ, ਇਹ ਵੀ ਠੀਕ ਆ। ਪਰ ਜਿਹੜਾ ਉਹਦੇ ਮੂੰਹ ਤੇ ਚੋਰ ਹਾਂ ਮੈਂ ਫਲਾਂ ਹਾਂ, ਇਹ ਥੋੜ੍ਹੀ ਜਿਹੀ ਹੋਛੀ ਜਿਹੀ ਗੱਲ ਲੱਗੀ ਮੈਨੂੰ, ਬਾਕੀ ਠੀਕ ਆ ਜੀ।
ਜੀ ਬਿਲਕੁਲ ਟਹਿਣਾ ਸਾਹਿਬ, ਪਤਾ ਨਹੀਂ ਲੋਕ ਕੁਛ ਵੀ ਕਰਦੇ ਨੇ। ਖੈਰ ਅੱਗੇ ਵਧਦੇ ਹਾਂ, ਮਨੋਰੰਜਨ ਜਗਤ ਦੀ ਗੱਲ ਕਰਦੇ ਹਾਂ ਜੀ, ਕੀ ਹਾਲ ਚਾਲ ਨੇ? ਕੋਈ ਬ੍ਰੇਕਾਂ ਜਿਹੜੀਆਂ ਲੱਗੀਆਂ ਹੋਈਆਂ ਉਹ ਟੁੱਟੀਆਂ ਕਿ ਨਹੀਂ?
ਨਾ ਜੀ ਨਾ, ਬ੍ਰੇਕਾਂ ਤਾਂ ਨਹੀਂ ਹਾਲੇ ਤੱਕ ਟੁੱਟੀਆਂ, ਜੋ ਵੀ ਹੈ ਉਹ ਪਹਿਲਾਂ ਵਾਂਗੂ ਹੀ ਆ, ਕੋਈ ਵੀ ਇਹਦੇ ਵਿੱਚ ਤਬਦੀਲੀ ਨਹੀਂ ਆ ਰਹੀ। ਮਨੋਰੰਜਨ ਜਗਤ ਦੇ ਵਿੱਚ ਸੁੰਨ ਪਸਰੀ ਵੀ ਹੈ। ਆ ਹੁਣ ਜਿਹੜੀ ਫਿਲਮ ਰਿਲੀਜ਼ ਹੋਣੀ ਹੈ ਇੱਕ 28 ਨਵੰਬਰ ਨੂੰ, 28 ਨਵੰਬਰ ਨੂੰ ਫਿਲਮ ਰਿਲੀਜ਼ ਹੋਊਗੀ ਜੀ। ਉਹਦੇ ਬਾਰੇ ਦਲਜੀਤ, ਸੌਰੀ, ਜਿਹੜੇ ਰਾਜਵੀਰ ਜਵੰਦਾ ਦੇ ਬਾਰੇ, ਰਾਜਵੀਰ ਜਵੰਦਾ ਦੀ ਜ਼ਿੰਦਗੀ ਦੀ ਇਹ ਆਖਰੀ ਫਿਲਮ ਤੇ ਇਹ ਤਰੀਕ ਨੂੰ ਰਿਲੀਜ਼ ਹੋਊਗੀ ਜੀ 28 ਨਵੰਬਰ ਨੂੰ। ਇਹਦੇ ਬਾਰੇ ਪਿਛਲੇ ਦਿਨੀ ਆਪਾਂ ਜਾਣਦੇ ਹਾਂ ਕਿ ਪਰਿਵਾਰ ਨੇ ਇਜਾਜ਼ਤ ਦਿੱਤੀ ਸੀ, ਰਾਕੇਸ਼ ਮਹਿਤਾ ਦੀ ਇਹ ਫਿਲਮ ਆ। ਹੁਣ ਉਹਨਾਂ ਨੇ ਤਰੀਕ ਦਾ ਵੀ ਐਲਾਨ ਕਰਤਾ ਜੀ ਕਿ ਇਹ 28 ਨਵੰਬਰ ਨੂੰ ਰਿਲੀਜ਼ ਹੋਣੀ ਹੈ। ਤੇ ਉਹਨਾਂ ਨੇ ਇਹ ਗੱਲ ਕਹੀ ਜੀ ਕਿ ਪਰਿਵਾਰ ਪੂਰਾ ਜਿਹੜਾ ਉਹ ਨਾਲ ਹੈਗਾ। ਤੇ ਮੇਰਾ ਖਿਆਲ ਆ ਵੀ 10 ਤਰੀਕ ਨੂੰ ਪਰਿਵਾਰ ਪ੍ਰੈਸ ਕਾਨਫਰੰਸ ਵੀ ਕਰ ਰਿਹਾ ਚੰਡੀਗੜ੍ਹ ਦੇ ਵਿੱਚ। ਇਹ ਫਿਲਮ ਚੰਗੀ ਚੱਲੇ, ਰਾਜਵੀਰ ਜਵੰਦਾ ਦੇ ਪਰਿਵਾਰ ਨੂੰ ਅਹਿਸਾਸ ਹੋਵੇ ਵੀ 17 ਅਕਤੂਬਰ ਨੂੰ ਪੁੱਤ ਦਾ ਭੋਗ ਪਿਆ ਤੇ ਲੋਕ ਸੱਚੀ ਮੁੱਚੀ ਪਸੀਜੇ ਵੇ ਆ, ਜਿਹਦੇ ਕਰਕੇ ਇਹ 1 ਮਹੀਨਾ ਤੇ 10 ਦਿਨ ਬਾਅਦ ਰਿਲੀਜ਼ ਹੋਈ ਭੋਗ ਤੋਂ ਬਾਅਦ ਫਿਲਮ, ਤੇ ਲੋਕ ਉਹਨੂੰ ਦੇਖਣ ਵਾਸਤੇ 250-250 ਰੁਪਈਆ ਖਰਚ ਰਹੇ ਆ।
ਇਹ ਵੀ ਗੱਲ ਕਹੀ ਹੈ ਪ੍ਰੋਡਿਊਸਰ ਡਾਇਰੈਕਟਰ ਨੇ ਵੀ ਭਾਈ ਜਿੰਨੀ ਕੁੱਲ ਵੱਟਤ ਹੋਊਗੀ ਉਹਦਾ ਅੱਧਾ ਹਿੱਸਾ, ਅੱਧੀ ਕਮਾਈ ਹੈ ਜਿਹੜੀ ਉਹ ਅਸੀਂ ਦੇਵਾਂਗੇ ਇਸ ਪਰਿਵਾਰ ਨੂੰ। ਸੋ ਲੋਕਾਂ ਨੂੰ ਚਾਹੀਦਾ ਇਹ ਨਾ ਹੋਵੇ ਇਕੱਲੇ ਸੁੱਕੇ ਅੱਥਰੂ ਵਹਾਉਣ ਵਾਲੇ ਹੁੰਦੇ ਆਪਾਂ, ਉਹਦਾ ਰੁਪਈਆ ਨਾ ਖਰਚੀਏ ਕਿਸੇ ਦੇ ਉੱਤੇ। ਜੇ ਆਪਾਂ ਨੂੰ ਦੁੱਖ ਆ ਉਹਦੇ ਜਾਣ ਦਾ, ਤੇ ਫਿਰ ਭਾਈ ਆਪਾਂ ਨੂੰ ਥੋੜ੍ਹਾ ਜਿਹਾ ਉਹਦੀ ਫਿਲਮ ਨੂੰ ਵੀ ਕਾਮਯਾਬ ਕਰਨਾ ਪਊਗਾ। ਸਾਨੂੰ ਇਸ ਗੱਲ ਦੇ ਉੱਤੇ ਨਾਲ ਖੜਨਾ ਪਊਗਾ ਵੀ ਬਾਈ ਤੁਹਾਡਾ ਦੁੱਖ ਸਾਡਾ ਦੁੱਖ ਆ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ। ਤੇ ਟਹਿਣਾ ਸਾਹਿਬ, Punjab ਦਾ ਮੌਸਮ ਕਿੰਨਾ ਕੁ ਬਦਲ ਗਿਆ ਜੀ, ਕਿੰਨੀ ਕੁ ਠੰਡ ਹੋ ਗਈ ਹੈ?
ਠੰਡ ਤਾਂ ਬਈ ਕਾਫੀ ਹੋ ਗਈ ਆ, ਰਾਤ ਦੇ ਵੇਲੇ ਵੀ ਤੇ ਦਿਨ ਦੇ ਵੇਲੇ ਵੀ ਠੰਡ ਕਾਫੀ ਹੋ ਗਈ ਆ। ਤੇ ਹੁਣ ਤਾਂ ਕੰਬਲ ਮੋਟਾ ਲੈ ਕੇ ਸੌਣਾ ਪੈਂਦਾ। ਤੇ ਵੈਸੇ ਉਹਦਾ 3-4 ਦਿਨ Punjab ਦਾ ਮੌਸਮ ਹੁਣ ਸਾਫ਼ ਰਹਿਣ ਦੀ ਆਸ ਹੈ। ਤੇ ਮੌਸਮ ਵਿਭਾਗ ਦੀ ਭਵਿੱਖਬਾਣੀ ਇੱਕ ਇਹ ਆ ਵੀ ਭਾਈ ਮੀਂਹ ਕਣੀ ਦੀ ਹਾਲੇ 2-3-4 ਦਿਨ ਸੰਭਾਵਨਾ ਕੋਈ ਨਹੀਂ ਹੈਗੀ। ਹਿਮਾਚਲ ਪ੍ਰਦੇਸ਼ ਦੇ ਵੱਲ ਠੰਡ ਵਧੀ ਆ, ਉਧਰ ਵੀ ਮੀਂਹ ਪਿਆ ਤੇ Punjab ਦੇ ਵਿੱਚ ਵੀ ਮੀਂਹ ਪੈਣ ਦੇ ਕਰਕੇ ਠੰਡ ਦੇ ਵਿੱਚ ਕਾਫੀ ਵਾਧਾ ਹੋਇਆ ਜੀ।
ਜੀ ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ ਅੱਜ ਦੇ ਲਈ ਇੰਨਾ ਹੀ ਜੀ, ਆਪਾਂ ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ, ਮਿਹਰਬਾਨੀ।